ਮੈਂ ਸਰ ਸਭ ਤੋਂ ਪਹਿਲਾਂ ਆਪਣੇ ਜਿੰਨੇ ਵੀ ਮੇਰੇ ਭਰਾਵਾਂ ਦੇ ਆਣਾ ਦਾ ਦਿਲੋਂ ਧੰਨਵਾਦ ਕਰਦਾ ਔਰ ਐਮਐਲਏ ਸਾਹਿਬ ਜੀ ਦਾ ਧੰਨਵਾਦ ਕਰਦਾ ਔਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਸਾਰੇ ਐਮਐਲਏ ਸਾਹਿਬ ਕਰਕੇ ਆਏ ਨਾ ਔਰ 2027 ਦੀ ਇਲੈਕਸ਼ਨ ਦੇ ਵਿੱਚ ਇਹ ਜਿੰਨੀ ਵੀ ਜੂਠਾ ਠੀਕ ਆ ਇਹ ਸਾਰੀ ਮੰਤਰੀ ਦੇ ਰੂਪ ਤੇ ਦੇਖਣਾ ਚਾਹੁੰਦੀ ਐਮਐਲਏ ਸਾਹਿਬ ਆਪਾਂ ਸਾਰੇ ਨਾਲ ਖੜੇ ਆਂ ਔਰ ਵਾਲੀਆਂ ਚੋਣਾਂ ਨੂੰ ਲੈ ਕੇ ਕੀ ਜੂ ਤੋਂ ਨੂੰ ਕੀ ਤਿਆਰੀਆਂ ਕੀਤੀਆਂ ਨੇ ਦੇਖੋ ਅੱਜ ਤੁਹਾਡੇ ਸਾਹਮਣੇ 3-400 350 ਮੁੰਡਾ ਸੀਗਾ ਠੀਕ ਆ ਅਗਲੀ ਵਾਰੀ ਦਸੰਬਰ ਮਹੀਨੇ ਸਰਕਾਰ ਇਹਨਾਂ ਠੀਕ ਆ ਉਹਦੇ ਵਿੱਚ ਘੱਟੋ ਘੱਟ 3-4000 ਮੁੰਡੇ ਦੀ ਜਿੰਨੇ ਵੀ ਨਵੀਂ ਜੂਤ ਹੈਗੀ ਆ ਸਾਰੀ ਨਾਲ ਨਾਲ ਐਮਐਲਏ ਸਾਹਿਬ ਮੇਰਾ ਪਰਿਵਾਰ ਇਹਨਾਂ ਦਾ ਨੰਨ ਕਰਵਾਜ ਕਰਨਾ ਮੈਨੂੰ ਨਹੀਂ ਸੀ ਪਤਾ ਕਿ ਇਹ ਕਿੰਨੇ ਬੱਚੇ ਇਕੱਠੇ ਹੋ ਸਕਦੇ ਆ ਜੇ ਬਣੋ ਜੇ ਰਮੋਂ ਦਾ ਵੀ ਇਹਨੇ ਬੱਚੇ ਇਕੱਠੇ ਹੋ ਸਕਦੇ ਆ ਲਾ ਕੋ ਪੈਰੈਂਟਸ ਕਰ ਲੰਗਾ ਜਾਂ ਸਕੂਲ ਕਰ ਲੰਗਾ ਫਿਰ ਵੀ ਚਲੋ ਜਿਹੜਾ ਪਰਿਵਾਰ ਵੱਡਾ ਹੋ ਜਾਂਦਾ ਤੇ ਉਹ ਪਰਿਵਾਰ ਹਮੇਸ਼ਾ ਤਰੱਕੀ ਦੇ ਜਾਂਦਾ ਜਿਵੇਂ ਪਰਿਵਾਰ ਤਰੱਕੀ ਦੇ ਜਾਂਦਾ ਸਾਗੋ ਵੀ ਆਪਣਾ ਸੁਭਾਵਿਤ ਰੱਖੀ ਜਾਂਦਾ ਸੁਭਾਵਿਤ ਰੱਖੀ ਜਾਂਦਾ ਦੇਸ਼ ਤੱਕ ਨਹੀਂ ਜਾਂਦਾ ਪਰ ਜਿੰਨੇ ਵੀ ਮੇਰੇ ਸਾਥੀ ਆਏ ਨੇ ਮੈਨਾਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਇਹਦੇ ਤੋਂ ਬਾਅਦ ਇੱਕ ਵੱਡੇ ਲੈਵਲ ਦੇ ਉੱਤੇ ਟਿਕਾ ਕੋਲ ਸਕੂਲ ਖੁੱਲ੍ਹਾ ਵੱਡਾ ਦੇ ਕੇ ਉੱਥੇ ਦਸੰਬਰ ਮਹੀਨੇ ਅਰਲੀ ਟਾਈਪ ਕੀਤਾ ਜਾਏਗਾ ਸ਼ਾਇਦ ਉਹਦੇ ਵਿੱਚ ਕੋਈ ਵੱਡਾ ਲੀਡਰ ਜਿਹੜਾ ਉਹ ਵੀ ਮਿਲਵਾਲਗ ਹੋਏਗਾ ਆਏਗਾ ਜਿੰਨੇ ਵੀ ਮੇਰੇ ਬੱਚੇ ਜੂਤ ਵਾਲੇ ਆਏ ਨੇ ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ ਔਰ ਬਾਬੇ ਨਾਨਕ ਤੇ ਕੇ ਮੈਂ ਪ੍ਰਾਰਥਨਾ ਕਰਦਾ ਇਹਨਾਂ ਬੱਚਿਆਂ ਦੇ ਉੱਤੇ ਬਾਬੇ ਨਾਨਕ ਦਾ ਮਿਹਰ ਭਰਿਆ ਹੱਥ ਰਹੇ ਇਹ ਦਿਨ ਦੁਗਣੀ ਤੇ ਰਾਤ ਚੌਣੀ ਤੱਕ ਹੀ ਕਰਨ ਇਹ ਮੇਰੀ ਕਾਮਨਾ ਹੈ ਖਾਸ ਤੌਰ ਤੇ ਜਿਹਨੇ ਬੱਚੇ ਆਏ ਨੇ ਉਹਨਾਂ ਨੂੰ ਇੱਕ ਗੱਲ ਕਹਿਣਾ ਚਾਹਨਾ ਮੰਦਰ ਜਾਓ ਗੁਰਦੁਆਰੇ ਜਾਓ ਪਰ ਆਪਣੇ ਮਾਪਿਆਂ ਦੀ ਸੇਵਾ ਕਰਨਾ ਨਾ ਛੱਡਿਓ ਰੱਬ ਵੀ ਉਸ ਲਈ ਖੁਸ਼ ਹੁੰਦਾ ਕਿ ਜੇ ਸਾਡੀ ਮਾਂ ਖੁਸ਼ ਆ ਸਾਡਾ ਬਾਪੂ ਖੁਸ਼ ਤੇ ਫਿਰ ਸਭ ਕੁਝ ਖੁਸ਼ ਹੋ ਜਾਂਦਾ ਤੇ ਫਿਰ ਆਪਣੇ ਪਰਿਵਾਰ ਦਾ ਸਾਰਾ ਨਾ ਤਨਵਾਦ ਚੱਲਦਾ ਜੀਤ ਸਿੰਘ ਸਾਹਿਬ ਇੱਕ ਗਰੀ ਗਰੀ ਪਾਰਟੀ ਤੋਂ ਅਲਵਿਦਾ ਕਹਿ ਕੇ ਤੁਹਾਡੇ ਨਾਲ ਜੁੜੇ ਆ ਉਹਨਾਂ ਦਾ ਵੀ ਤਦਾਦ ਦੇ ਵਿੱਚ ਨਯਾਰਾਂ ਦੀ ਗਿਣਤੀ ਦੇ ਵਿੱਚ ਅੱਜ ਨੌਜਵਾਨਾਂ ਨੇ ਤੁਹਾਡੇ ਇੱਕ ਪਾਰਟੀ ਦਾ ਬੰਦਾ ਬਣਿਆ ਜੀ ਦੇਖੋ ਇਹ ਸਾਰੇ ਮੁੰਡੇ ਨਵੇਂ ਪਿਆਰ ਹੋਏ ਨੇ ਇਹ ਬੋਰਡ ਵੀ ਇਹਨਾਂ ਦਾ ਪਹਿਲਾ ਤਣਾ ਤੇ ਉਹਨਾਂ ਨੂੰ ਮੈ ਚੰਗਾ ਲੱਗਾ ਕੋਈ ਇਧਰੋਂ ਮੁੜ ਕੇ ਬੱਚਿਆਂ ਨਾਲ ਕੀ ਹੁੰਦਾ ਬੱਚਿਆਂ ਨੂੰ ਜਿੱਧਰ ਚੁਆਇਸ ਹੋ ਉਸ ਕੋਲ ਚੱਲ ਜਾਂਦੀ ਤੇ ਹੋ ਸਕਦਾ ਉਹਨਾਂ ਨੂੰ ਮੇਰਾ ਸੁਭਾਅ ਮੇਰੇ ਕੰਮ ਕਾਜ ਇਹ ਠੀਕ ਲੱਗਿਆ ਜਿੱਧਰ ਆ ਗਿਆ ਨੈਣਾਂ ਦਾ ਗੱਲ ਕੰਮ ਕਰਦਾ ਤਨਵਾਦ ਕਰਦਾ ਜੀ ਸਾਬ ਕਮੇਟੀ ਦੇ ਜਨਾਬ ਜਿਹੜੇ ਉਹ ਵੀ ਕਹਿੰਦੇ ਨੇ ਕਿ ਮੈਸੇਜ ਜਣਾ ਚਾਹੋ ਕਿ ਜਿਹੜੇ ਤੁਹਾਡੇ ਨਾਲ ਜੁੜੇ ਹੋਏ ਨੇ ਕੋਈ ਇਹ ਤਾਂ ਵਿਸ਼ਵਾਸ ਦੀ ਗੱਲ ਹੈ 10 9 ਜਿਹੜੇ ਬੱਚੇ ਆ ਨਾ ਉਹ ਜਿੱਧਰ ਚੱਲ ਪੈਂਦੇ ਉਹਦੇ ਚੱਲ ਜਾਂਦੇ ਆ ਸਾਹ ਸੋਟੇ ਮੁਰਾ ਰਾਜੂ ਮੇਰੇ ਹਲਕੇ ਤੋਂ ਜਸਮਾ ਤੋਂ ਇਹ ਸਾਰਾ ਸ਼ਰੀਰ ਸਤਾ ਇਹਨਾਂ ਨੂੰ ਜਦੋਂ ਇਹਨਾਂ ਦੇ ਬੱਚੇ ਘੱਟੇ ਕੀਤੇ ਔਰ ਮੇਰਾ ਬੇਟਾ ਗੌਰਵ ਤੇ ਸੁਮਿਤ ਇਹਨਾਂ ਨੇ ਸਾਰਿਆਂ ਨੇ ਮੇਰੇ ਨਾਲ ਕੀਤੇ ਨੂੰ ਕਿਹਾ ਯਾਰ ਤੁਸੀਂ ਨਾ ਤਗੜੇ ਹੋ ਕੇ ਨੌਜਵਾਨ ਬੱਚੇ ਜੂ ਕਾਲੇ ਜਿਹੜੇ ਆ ਉਹ ਕੰਟੀ ਕਰਦੇ। ਉਹ ਆਪਣੇ ਡਿਊਟੀ ਦੇ ਰਹੇ। थैंक यू सर।